ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਤੁਹਾਨੂੰ ਬਾਈ ਜੀ ਪੂਰੀ ਘੈਂਟ ਮਸ਼ੀਨ ਦਿਖਾਉਣ ਲੱਗੇ ਆਂਗੇ DSR। ਤੇ ਬਾਕੀ ਬਲਵਿੰਦਰ ਸਿੰਘ ਘੁਮਾਣ ਬਾਈ ਆਪਣੇ ਨਾਲ ਹੈਗਾ ਤੇ ਪੂਰਾ ਘੈਂਟ ਬੰਦਾ ਗਾ, ਤੇ ਬਾਈ ਨੂੰ ਪੇਜ ਵੀ ਫੋਲੋ ਕਰਿਓ ਤੇ ਕਰਦੇ ਆ ਬਾਈ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਰੋਬੋ, ਠੀਕ ਹੈ ਬਾਈ?
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੱਸੀ।
ਠੀਕ ਹੈ ਭਰਾ ਜੀ, ਆਇਆਂ ਨੂੰ ਬਾਈ ਤੁਹਾਡਾ ਪਹਿਲਾਂ ਤਾਂ।
ਠੀਕ ਹੈ ਬਾਈ ਜੀ।
ਸ਼ੁਰੂ ਕਰਦੇ ਆ। ਆਪਣੇ ਕੋਲੇ ਬਾਈ ਜੀ ਡੀਲਰਸ਼ਿਪ ਹੈਗਾ BIRBAL company ਦੀ, ਸੰਦਾਂ ਵਾਲਿਆਂ ਦੀ, ਚੀਮਾ ਮੰਡੀ ਵਾਲਿਆਂ ਦੀ।
ਠੀਕ ਹੈ ਜੀ।
ਠੀਕ ਹੈ, ਆਪਣੇ ਕੋਲੇ ਅੱਜ DSR ਆਈ ਹੈ, ਝੋਨੇ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ। ਲੈ ਬਾਈ ਜੀ, machine ਦਿਖਾ ਦਿਓ ਬਾਈ ਜੀ।
DSR ਮਸ਼ੀਨ ਦਿਖਾਉਣੇ ਆ,
ਤੇ ਜਿਵੇਂ ਆਪਾਂ ਕਹਦੇ ਬਾਈ ਜੀ ਜ਼ੀਰੋ ਡਰਿਲ ਵਰਗੇ ਬਣਾਤੇ ਨਾ।
ਜ਼ੀਰੋ ਡਰਿਲ ਵਰਗੀ। ਇਹਦੀ
ਬਾਈ ਉਹ ਟੋਟਲੀ ਡਿਫਰੈਂਟ ਆ।
ਠੀਕ ਹੈ ਜੀ।
ਆਮ ਨਾਲੋਂ ਬਾਈ ਜੀ ਬਹੁਤ ਜ਼ਿਆਦਾ ਅੰਤਰ ਹੈ ਇਹਦੇ ਵਿੱਚ।
ਠੀਕ ਹੈ ਜੀ।
ਆਮ ਮਸ਼ੀਨਾਂ ਨਾਲੋਂ, ਜਿਵੇਂ ਪਿਛਲੇ ਸਾਲ ਵੀ ਬਹੁਤ ਵਿਕੀਆਂ ਮਸ਼ੀਨਾਂ ਜਿਹੜੀਆਂ DSR ਕਹਿੰਦੇ ਸੀ, ਝੋਨੇ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ।
ਠੀਕ ਹੈ।
ਇਹਨੂੰ ਤੁਸੀਂ ਸਿੱਧੀ ਬਿਜਾਈ ਵਾਲੀ ਝੋਨੇ ਦੀ ਮਸ਼ੀਨ ਹੈ ਕਹੋ, ਇਹਦੇ 'ਚ ਬਹੁਤ ਜ਼ਿਆਦਾ ਉਹਨਾਂ ਨਾਲੋਂ ਡਿਫਰੈਂਸ ਹੈ।
ਠੀਕ ਹੈ ਜੀ।
ਇਹਦੇ ਵਿੱਚ ਸ਼ੁਰੂ 'ਚ ਸਭ ਤੋਂ ਪਹਿਲਾਂ ਦਿਖਾਉਣਾ ਤੁਹਾਨੂੰ ਵੀ ਖਾਸੀਅਤ ਪਹਿਲਾਂ ਹੀ ਦੱਸ ਦਿੰਦਾ।
ਠੀਕ ਹੈ ਜੀ।
ਇਹਦੀ ਪਹਿਲੀ ਖਾਸੀਅਤ ਇਹ ਹੈ ਬਾਈ ਜੀ, ਇਹ ਨਾ ਚੁੰਡੀਆਂ ਨਾਲ ਵੀ ਲਾਉਂਦੀ।
ਚੁੰਡੀਆਂ ਨਾਲ, ਜਿਵੇਂ ਆਪਾਂ ਨਰਮਾ ਲਾਉਂਦੇ ਨੇ ਆਮ,
ਹਾਂ, ਨਰਮ ਲਾਉਂਦੇ ਹੁੰਦੇ। ਹਾਂ, ਇਹ ਸਿੱਧੀ ਨਹੀਂ ਬੀਜਦੀ, step
ਸਟੈਪ ਬਾਈ ਸਟੈਪ ਲਾਉਂਦੀ ਆ।
step by Step.
by step. ਮੰਨ ਲਓ ਵੀ ਗਿੱਠ ਦੀ ਤੁਸੀਂ ਵਿੱਥ ਤੇ ਜਾਂ 8 ਇੰਚ ਤੇ ਜਾਂ 10 ਇੰਚ ਤੇ ਤੁਸੀਂ ਦਾਣਾ ਲਾਉਣਾ, ਇਹ
ਠੀਕ ਹੈ ਜੀ।
ਉੱਥੇ
ਠੀਕ ਹੈ ਜੀ।
ਕੱਲਾ ਦਾਣਾ ਐ ਇੱਕ ਇੱਕ ਦਾਣਾ ਕਰਕੇ ਚੱਕ ਕੇ ਲਾਓ,
ਹੀ ਲਾਊਗੀ ਬਾਈ।
ਠੀਕ ਹੈ ਜੀ।
ਜਿਵੇਂ ਚੁੰਡੀਆਂ ਨਾਲ ਲਾਉਂਦੇ ਹੁੰਦੇ ਆ ਬਿਜਾਈ ਉਵੇਂ।
ਠੀਕ ਹੈ ਜੀ। ਜਿਵੇਂ ਕੰਪਿਊਟਰੀ ਦਿਮਾਗ ਲਾ ਲਾ ਇੱਕ ਵਾਰ ਦਾ।
ਜੀ ਜੀ ਜੀ।
ਠੀਕ ਹੈ।
ਇਹਦੇ ਚ ਇਹ ਜਿਹੜੀ ਮਸ਼ੀਨ ਆ ਆਪਣੇ ਕੋਲੇ, ਇਹ 11 ਪੋਰੀ ਹੈ, 13 ਪੋਰੀ ਵੀ ਆਉਂਦੀ ਹੈ।
ਠੀਕ ਹੈ ਜੀ। 11 ਪੋਰੀ ਤੇ 13 ਪੋਰੀ।
ਟਾਈਨ ਕਹਿੰਦੇ ਇਹਨਾਂ ਨੂੰ, ਆਪਾਂ ਪੋਰ ਕਹਿੰਦੇ ਆ ਪੰਜਾਬੀ ਦੇਸੀ ਸਿੱਧਾ।
ਠੀਕ ਹੈ ਜੀ।
ਡਬਲ ਗੇਅਰ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ ਜੀ। ਲਓ ਬਈ, ਗੇਅਰ ਵੀ ਦਿਖਾ ਦੇ ਗੇਅਰ।
ਹਾਂ,
ਇੱਕ ਆ ਗਿਆ ਵੀਰੇ, ਇੱਕ ਉੱਪਰ ਆ ਗਿਆ।
ਠੀਕ ਹੈ ਜੀ।
ਇੱਕ ਤਾਂ ਗੇਅਰ ਆ ਗਿਆ ਮੇਨ, ਜਿਹੜਾ ਚੋਬੇ ਲਾਉਂਦਾ, ਜਿਹਨੂੰ ਆਪਾਂ ਚੁੰਡੀਆਂ ਨਾਲ ਬੀ ਲਾਉਣ ਵਾਲਾ ਕਿਹੜਾ ਕਹਿੰਦੇ, ਜਿਹੜਾ ਉਹ ਵਾਲਾ ਗੇਅਰ ਹੈ, ਇਹ ਹੈਗਾ ਬੀ ਪਾਉਂਦਾ।
ਇੱਕ ਕੋਲ। ਠੀਕ। ਠੀਕ ਹੈ, ਇਹ ਬੀ ਪਾਉਂਦਾ ਗਾ।
ਹਾਂ, ਦੋ ਇਹਦੇ ਵਿੱਚ ਜਿਹੜੀਆਂ ਇਹਦੀਆਂ ਖੇਲਾਂ ਬਣੀਆਂ ਹੋਈਆਂ, ਅੱਗੇ ਰੇ, ਪਿਛਲੇ ਪਾਸੇ ਜਿਹੜਾ ਬੀ ਪੈਂਦਾ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਨਾਲ ਦੀ ਨਾਲ ਰਹੇ ਤੇ ਨਾਲ ਦੀ ਨਾਲ ਹੀ ਆਊ। ਠੀਕ।
ਹਾਂ, ਨਾਲ ਦੀ ਨਾਲ ਅਸੀਂ ਤੁਹਾਨੂੰ ਥੋੜਾ ਜਿਹਾ ਤਕਲੀਫ ਕਰਨੀ ਪਊ, ਉੱਪਰ ਦੀ ਆ ਕੇ ਨਾ ਪਿਛਲੇ ਪਾਸੇ ਦੀ ਆਪਾਂ ਇਹਦੀਆਂ ਜਿਹੜੀਆਂ ਖੇਲਾਂ ਬਣੀਆਂ ਹੋਈਆਂ ਅਲੱਗ-ਅਲੱਗ, ਜਿਹੜੀਆਂ ਡਿਸਕਾਂ ਤਵੇ ਆ, ਉਹ ਵੀ ਤੁਹਾਨੂੰ ਉੱਧਰ ਦੀ ਦਿਖਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਤੁਹਾਨੂੰ ਬਾਕੀ ਤੁਹਾਨੂੰ ਡਿਸਕਾ ਵਗੈਰਾ ਵੀ ਸਾਰਾ ਕੁਝ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ।
ਆ ਜਾਓ, ਆਹ ਵਾਲਾ ਗੇਅਰ ਆ ਗਿਆ।
ਠੀਕ ਹੈ ਜੀ। ਲਓ ਬਾਈ ਜੀ।
ਠੀਕ ਹੈ ਜੀ। ਹਾਂ, ਗੇਅਰ ਪੂਰਾ ਹੈਵੀ ਗੇਅਰ ਲੱਗਿਆ ਹੋਇਆ। ਇਹ ਇਸ ਤਰ੍ਹਾਂ ਜਦੋਂ ਅੱਗੇ ਘੁੰਮਦਾ, ਜੱਸੀ ਕਿੱਥੇ ਉੱਧਰ ਚੱਲ ਗਿਆ।
ਠੀਕ ਹੈ ਜੀ।
ਇਹ ਜਦੋਂ ਇਸ ਤਰ੍ਹਾਂ ਆਹ ਵਾਲਾ ਨਾ ਸਟੈਪ ਇਸ ਤਰ੍ਹਾਂ ਇੱਥੋਂ ਲੱਗਦਾ, ਇਹ ਚੋਬੇ ਕਹਿੰਦੇ ਨੇ ਜਿਹਨੂੰ, ਚੁੰਡੀਆਂ ਨਾਲ ਜਿਵੇਂ
ਹਾਂਜੀ,
ਠੀਕ ਹੈ ਜੀ।
ਬੀ ਵਾਲੇ ਜਦੋਂ ਇਸ
ਲਾਉਂਦੀ ਆ।
ਠੀਕ।
ਤਰ੍ਹਾਂ ਚੱਲਦੇ ਆ ਇਹ ਸਾਰੇ।
ਇੱਕ ਮਿੰਟ ਮੈਂ ਘੁਮਾ ਕੇ ਦਿਖਾ ਦਿੰਦਾ ਤੈਨੂੰ।
ਠੀਕ ਹੈ।
ਇੱਕ ਮਿੰਟ ਮਾੜਾ ਜਿਹਾ,
ਲੈ ਬਾਈ ਜੀ, ਘੁਮਾ ਕੇ ਵੀ ਦਿਖਾ ਦੇ। ਜਿਵੇਂ ਬਾਈ ਜੀ ਇਹਦੇ ਮੰਨ ਕੇ ਚੱਲੋ ਆਪਾਂ ਸੈਟਿੰਗ ਵਗੈਰਾ ਵੀ ਕਰਨੀ ਪੈਂਦੀ ਹੋਵੇ ਨਾ ਜੀ।
ਸਾਰਾ ਕੁਝ ਹੁੰਦਾ ਵੀਰੇ, 3 ਕਿਲੋ ਤੋਂ ਲੈ ਕੇ ਵੀ ਆਹ ਦੇਖੋ ਜਿੱਦਾਂ ਅੱਗੇ ਘੁੰਮਦੇ ਆ, ਦੇਖੋ ਆਹ ਇਸ ਤਰ੍ਹਾਂ ਇਹ ਚੁੰਡੀਆਂ ਚੋਬੇ ਲਾਉਂਦੀ ਆ।
ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ। ਠੀਕ ਹੈ। ਲੈ ਬਾਈ ਜੀ, ਦੇਖ ਵੀ ਸਕਦੇ ਹੋਗੇ। ਮੰਨ ਕੇ ਚੱਲੋ ਜਦੋਂ ਉੱਪਰ ਵਗ ਜਾਂਦਾ, ਨਾਲ ਦੀ ਨਾਲ ਬੀ ਥੱਲੇ ਤੇ ਰੇ ਵੀ ਨਾਲ ਦੀ ਨਾਲ।
ਠੀਕ ਹੈ। ਹਾਂ, ਬਸ ਯਾਨੀ ਕਿ ਜਿੰਨੇ ਜਿੱਥੇ ਸੈੱਟ ਕਰਤਾ 8 ਇੰਚ ਤੇ, 10 ਇੰਚ ਤੇ, 7 ਇੰਚ ਤੇ ਤੁਸੀਂ ਇਹਦੀ ਸੈਟਿੰਗ ਕਰਤਾ, ਉੱਥੇ ਉਹਨੇ ਸਟੈਪ ਬਾਈ ਸਟੈਪ ਛੱਡ ਕੇ ਅੱਗੇ ਵੀ ਲਾਊਗੀ, ਕੱਲਾ ਕੱਲਾ ਦਾਣਾ ਲੱਗੂਗਾ।
ਹੋਰ ਐ ਨਹੀਂ ਵੀਰੇ ਖਿਲਾਰ ਦੂਗੀ।
ਠੀਕ ਹੈ, ਜਿਹੜਾ ਆਹ ਗੇਅਰ ਆ ਗਿਆ, ਇਹ ਤੋਂ ਬੀਜ ਸੈੱਟ ਹੁੰਦਾ।
ਠੀਕ ਹੈ, ਇਹ ਤੋਂ ਬੀਜ ਸੈੱਟ ਹੁੰਦਾ।
ਹਾਂ, ਵੀ ਕਿੰਨੀ ਤੁਸੀਂ ਖਾਦ ਪਾਉਣੀ ਹੈ, ਕਿੰਨਾ ਬੀਜ ਪਾਉਣਾ। 3 ਕਿਲੋ ਤੋਂ ਲੈ ਕੇ ਇਹਦੀ ਸਟਾਰਟਿੰਗ ਹੈ, ਇਸ ਤੋਂ ਬੀਜ ਪੈ ਜਾਂਦਾ।
ਠੀਕ ਹੈ। ਠੀਕ ਹੈ ਜੀ।
ਪਿੱਛੇ ਆ ਸਫਾਈ ਵਾਸਤੇ ਹੈਵੀ ਰੋਲਾ ਲੱਗਿਆ ਹੋਇਆ ਇਹਦੇ।
ਠੀਕ ਹੈ, ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਜਿਵੇਂ ਕਣਕ ਦੇ ਵਿੱਚ ਪਿੱਛੇ ਆਪਾਂ ਖਾਲੀਆਂ ਵਗੈਰਾ ਬਣ ਜਾਂਦੀਆਂ ਨੇਗੀਆਂ, ਉਹ ਨਹੀਂ ਬਣਦੀ ਹੈਗੀ।
ਨਾ ਨਾ ਨਾ, ਸਫਾਈ ਰਹੂਗੀ, ਸਫਾਈ
ਉਹ ਸਫਾਈ ਕਰਦੇ ਵੀਰੇ ਨਾਲ ਦੀ ਨਾਲ।
ਠੀਕ ਹੈ ਜੀ, ਮੰਨ ਕੇ ਚਲੋ ਉੱਤੇ ਆਪਾਂ ਨੂੰ ਮਾਰਨ ਦੀ ਲੋੜ ਨਹੀਂ ਹੈਗੀ ਸੁਹਾਗਾ ਵਗੈਰਾ।
ਕਰੂਗੀ ਨਾਲ ਦੀ ਨਾਲ। ਸੁਹਾਗੇ ਜੀ, ਹਾਂ, ਜਿਵੇਂ ਮੰਨ ਲੈਂਦੇ ਸੀ ਉਹ ਚੀਜ਼ ਨਹੀਂ। ਇੱਕ ਦੂਜੀ ਖਾਸੀਅਤ, ਇੱਕ ਚੀਜ਼ ਹੋਰ ਦੱਸੀ ਹੈ ਤੁਹਾਨੂੰ, ਇਹਦੇ ਅੱਖੇ ਲਾ ਗਿਆ ਜਿਹੜੇ ਆਮ ਤਵੇ ਸੀ ਜਾਂ ਜਿਹਨੂੰ ਡਿਸਕਾਂ ਬੋਲ ਦਿੰਦੇ ਆ ਬੀ ਵਾਲੀਆਂ, ਇਹ ਪਹਿਲਾਂ ਨਾ ਆਮ ਮਸ਼ੀਨਾਂ 'ਚ, ਹੋਰ ਕੰਪਨੀਆਂ 'ਚ ਵੀ ਇਹ ਪਲਾਸਟਿਕ ਦੇ ਵੀ ਜਾਂ ਫਾਈਬਰ ਦੇ ਵੀ ਆਉਂਦੇ ਆ, ਪਰ ਇਹ ਦੇਗਦੇ ਆ, ਦੇਗੀ ਆ।
ਠੀਕ ਹੈ ਜੀ। ਲੈ ਬਈ। ਹਾਂਜੀ। ਠੀਕ ਹੈ ਜੀ। ਦੇਖੀ ਹੈਗੀ, ਮੰਨ ਕੇ ਚਲੋ ਨਾ ਤਾਂ ਜਰ ਲੱਗਦੀ ਹੈਗੀ ਤੇ ਨਾ ਘਸ ਦੇ।
ਹਾਂ, ਨਾ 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 ਨਾ, ਜਿੱਥੇ ਸੈੱਟ ਕਰਤਾ ਇੱਕ ਦਾਣਾ ਨਾ ਵੱਧ ਪਵੇ ਨਾ ਘੱਟ ਪਵੇ।
ਠੀਕ ਠੀਕ ਹੈ ਜੀ।
ਇਹਦੇ ਝੋਨੇ ਤੋਂ ਇਲਾਵਾ ਤੁਸੀਂ ਮੂੰਗੀ ਬੀਜ ਸਕਦੇ ਹੋ, ਸਬਜ਼ੀਆਂ ਇਹਦੇ ਨਾਲ ਬੀਜ ਸਕਦੇ ਹੋ।
ਠੀਕ ਹੈ, ਮੰਨ ਕੇ ਚਲੋ ਜ਼ਰੂਰੀ ਨਹੀਂ ਹੈਗਾ ਵੀ ਝੋਨੇ ਲਈ ਵਰਤਣੀ ਹੈਗੀ, ਹਰੇਕ ਚੀਜ਼ ਲਈ ਵਰਤ ਸਕਦੇ ਹੈਗੇ ਆਪਾਂ।
ਜੀ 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 ਜੀ, ਇਕੱਲੀ ਮੱਕੀ ਨਹੀਂ ਇਹਦੇ ਨਾਲ ਬੀਜੀ ਜਾਂਦੀ, ਸਬਜ਼ੀਆਂ ਦਾ ਸਰੋਂ ਸਭ ਕੁਝ ਵੀ, ਜਾਣੀ ਕਿ ਕਹਿਣ ਦਾ ਭਾਵ ਤੁਸੀਂ ਅਨਾਜ ਇਹਦੀ ਬਿਜਾਈ ਕਰ ਸਕਦੇ ਹੋ।
ਠੀਕ ਹੈ। ਠੀਕ ਹੈ।
ਇਹ ਦੇਖੋ, ਇਹ ਅਲੱਗ ਤੋਂ ਰੇਹ ਵਾਲੀ ਖੇਲ ਆ ਗਈ ਇਹਦੀ।
ਠੀਕ ਹੈ, ਇਹ ਰੇਹ ਵਗੈਰਾ ਪਾਉਣ ਵਾਸਤੇ।
ਹਾਂ
ਠੀਕ ਹੈ, ਇਹਦਾ ਜਿਵੇਂ ਆਪਾਂ ਮੰਨ ਕੇ ਚੱਲੀਏ ਇਹ 'ਚ ਤਾਂ ਆਪਾਂ ਯੂਜ਼ ਕਰ ਸਕਦੇ ਹਾਂਗੇ, ਜੇ ਸਬਜ਼ੀ ਵਗੈਰਾ ਤੇ ਲਾਉਣੀ ਹੋਵੇ ਉਹਦੇ ਨਹੀਂ ਯੂਜ਼ ਕਰਨੀ ਤਾਂ ਇਹਨੂੰ ਬੰਦ ਵੀ ਕਰ ਸਕਦੇ।
ਹਾਂ, ਉਹ ਤਾਂ ਕੋਈ ਦਿੱਕਤ ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਸਾਰਾ ਕੁਝ ਵਧੀਆ ਕੰਪਨੀ ਦਾ ਹੈ।
ਠੀਕ ਤੇ ਵਧੀਆ।
ਫੁੱਲ 1 ਸਾਲ ਦੀ ਪੂਰੇ ਫੁੱਲ ਗਰੰਟੀ ਹੋਊਗੀ, ਵਾਰੰਟੀ ਹੋਊਗੀ ਮਸ਼ੀਨ ਦੀ।
ਠੀਕ ਹੈ ਜੀ। ਤੇ
ਕਿਸੇ ਤਰ੍ਹਾਂ ਦੀ ਵੀ ਦਿੱਕਤ ਆਉਂਦੀ ਹੈ ਤੁਹਾਨੂੰ ਖੇਤ ਦੇ ਵਿੱਚ ਸਰਵਿਸ ਮਿਲੂਗੀ। ਪਹਿਲੀ ਗੱਲ ਤਾਂ ਕੋਈ ਦਿੱਕਤ ਆਉਂਦੀ ਨਹੀਂ ਕਿਸੇ।
ਠੀਕ ਹੈ ਜੀ। ਜੇ ਪਾਈਪ ਦੀ ਗੱਲ ਕਰੀਏ ਬਾਈ, ਜਿਵੇਂ ਆਪਾਂ ਪਾਈਪ ਆ ਗਈ, ਠੀਕ ਹੈ, ਇਹ ਗਲ ਫਲਣ ਦੀ ਜ਼ਿਆਦਾਤਰ ਗਾਰੰਟੀ ਰਹਿੰਦੀ ਹੈਗੀ।
ਹਾਂ, ਪੂਰੀ ਨਾ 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 ਨਾ, ਪੂਰੀ ਫੁੱਲ ਵਧੀਆ ਕੁਆਲਿਟੀ ਦੀ ਲੱਗੀ ਹੋਈ ਹੈ ਵੀਰੇ ਇਹ, ਕੋਈ ਇਹ ਆਮ ਜਾਲੀ ਜਿਹੀ ਪੈਪ ਨਹੀਂ ਲੱਗੀ ਹੋਈ।
ਠੀਕ ਹੈ ਜੀ, ਜਿਵੇਂ ਆਪਾਂ ਕਹਦੇ ਮੋਚੜੀ ਵਗੈਰਾ ਵੀ ਨਹੀਂ ਹੈਗੀ ਨਾ।
ਹਾਂ ਹਾਂ, ਆਹ
ਠੀਕ ਹੈ ਜੀ, ਚਲੋ ਬਈ।
ਬਾਈ ਕੋਈ ਕੰਪਨੀ ਡਬਲ ਗੇਅਰ ਨਹੀਂ ਦਿੰਦੀ, ਆਪਣੇ ਕੰਪਨੀ ਸਪੈਸ਼ਲ ਡਬਲ ਗੇਅਰ ਦਿੰਦੀ ਹੈ, ਕਿਸੇ ਮਸ਼ੀਨ ਦਾ
ਫੱਟੀ ਫੁੱਟੀ ਜਿਵੇਂ ਖੜ ਕੇ ਬੰਦਾ।
ਠੀਕ ਹੈ, ਆਮ ਮੰਨ ਕੇ ਚਲੋ ਸਿੰਗਲ ਗੇਅਰ ਚ ਆਉਂਦੀ ਹੈਗੀ ਇਹ।
ਡਬਲ ਗੇਅਰ ਨਹੀਂ ਮਿਲਦਾ। ਸਿੰਗਲ ਗੇਅਰ ਚ ਆਉਂਦੀ ਆਪਣੀ ਮਸ਼ੀਨ ਇਕੱਲੀ ਡਬਲ ਗੇਅਰ ਚ ਆਉਂਦੀ।
ਠੀਕ ਹੈ ਜੀ, ਲਓ ਬਾਈ ਜੀ, ਦੇਖ ਸਕਦੇ ਹੋਗੇ। ਇਹ ਕਿੰਨੇ ਪੋਰੀ ਚ ਆ ਗਈ ਬਾਈ ਜੀ?
ਇਹ 11 ਪੂਰਾ
ਲੈ 11 ਚ ਵੀ ਆ ਗਈ,
13 ਵੀ ਮਿਲ ਜੂ ਵੀਰੇ।
13 ਵੀ ਮਿਲ ਜੂਗੀ।
13 ਚ ਵੀ ਆ ਗਈ।
ਹਾਂ,
ਤੇ ਜੇ ਇਹਦੀ weight ਦੀ ਗੱਲ ਕਰੀਏ ਜੀ?
ਵੇਟ ਵੀਰੇ ਇਹਦਾ ਵੇਟ ਨਹੀਂ ਇਹਦਾ ਵੇਟ
ਪਲੇਟ ਤੇ ਦੇਖਣੀ ਪਊਗੀ, ਕੋਈ ਚੱਕਰ ਨਹੀਂ। ਆ ਆਪਣੇ ਕਸਟਮਰ ਕੇਅਰ ਦੇ ਨੰਬਰ ਆ ਗਏ,
ਠੀਕ ਹੈ ਜੀ, ਕੋਈ ਨਾ ਬਾਈ ਪਲੇਟ। ਲਓ ਬਾਈ ਜੀ, ਆ ਜੇ ਕਿਸੇ ਨੇ ਹੈਲਪ ਲੈਣੀ ਹੈਗੀ ਜਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈਗੀ।
ਜਦੋਂ ਮਰਜ਼ੀ ਤੁਸੀਂ ਫੋਨ ਲਾ ਕੇ ਤੁਸੀਂ ਹੈਲਪ ਲੈਣ ਤੇ ਫੋਨ ਲਾ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਕੀ ਆਪਣੇ ਕੋਲੇ ਇਹਦੀ ਬਠਿੰਡੇ ਜ਼ਿਲ੍ਹੇ ਦੀ ਡੀਲਰਸ਼ਿਪ ਹੈਗੀ।
ਠੀਕ ਹੈ ਜੀ।
ਸਾਡੇ ਫੋਨ ਨੰਬਰ ਹੈਗੇ ਜੀ 9026200004, ਇਹ ਮੇਰਾ ਫੋਨ ਨੰਬਰ ਹੈ। ਬਾਈ ਅੰਮ੍ਰਿਤਪਾਲ ਦਾ ਨੰਬਰ ਹੈਗਾ 95934042।
ਠੀਕ ਹੈ ਬਾਈ।
IT ਚੌਂਕ 'ਚ ਪੁਲ ਦੇ ਹੇਠਾਂ ਆਪਣਾ ਦਫ਼ਤਰ ਹੈਗਾ, ਉੱਥੇ ਆ ਕੇ ਜਦੋਂ ਮਰਜ਼ੀ ਤੁਸੀਂ ਆਓ, ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਲਾਜ਼ਮੀ ਦਿਓ।
ਠੀਕ
ਜਿਹੜੇ ਸਾਰੇ ਵੀ ਸੰਦ BIRBAL company ਦੇ ਕੋਈ ਵੀ ਸੰਦ ਆ ਬਾਈ ਜੀ, ਸਾਰੇ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਨੇ।
ਠੀਕ ਹੈ। ਠੀਕ ਹੈ ਜੀ।
ਸਾਰੇ ਸੰਦਾਂ ਤੇ ਫੁੱਲ ਲੋਨ ਹੋ ਜਾਂਦਾ ਹੈ, ਸਰਕਾਰੀ ਬੈਂਕ ਤੋਂ ਤੁਸੀਂ ਕਰਵਾ ਸਕਦੇ ਹੋ 50 ਪੈਸਿਆਂ ਤੇ ਜਿਹੜੀ ਸਕੀਮ ਚੱਲੀ ਜਾਂਦੀ ਹੈ 6% ਵਾਲਾ, ਫੁੱਲ ਜਿਹੜੇ ਮਾਨਤਾ ਪ੍ਰਾਪਤ ਹੈਗਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਜੇ ਗੱਲ ਕਰੀਏ ਬਾਈ ਜੀ, ਜਿਹੜਾ ਲੋਹਾ ਵਗੈਰਾ ਹੈਗਾ ਆਪਾਂ ਲੱਗ ਚੱਲੀਏ, ਇਹ ਕੰਪਨੀ 'ਚ ਹੀ ਬਾਈ ਜੀ ਆਪ ਸਾਰਾ ਕੁਝ ਤਿਆਰ ਕਰਦੇ ਨੇਗੇ?
ਕੰਪਨੀ 'ਚ ਫੈਕਟਰੀ 'ਚ ਤਿਆਰ ਹੋ ਕੇ ਆਉਂਦਾ ਬਾਈ ਸਰ।
ਠੀਕ ਹੈ, ਸਾਰਾ ਕੁਝ ਫੈਕਟਰੀ 'ਚ ਤਿਆਰ ਹੋ ਕੇ ਆਉਂਦਾ।
ਹਾਂ, ਇਹ ਨਹੀਂ ਹੈਗਾ ਵੀ ਜਾਲੀ ਫਾਲੀ ਜਾਂ ਲੋਹਾ ਲੱਗਿਆ ਹੋਇਆ, ਪੂਰਾ ਵਧੀਆ ISI ਮਾਰਕਾ ਲੋਹਾ ਲੱਗਿਆ ਹੋਇਆ, ਪੂਰਾ ਸਫਾਈ 'ਚ ਹੈ।
ਠੀਕ ਹੈ ਜੀ।
ਤੁਸੀਂ ਦੇਖੋ, ਇਹਦਾ ਹੁਣ ਮਿੱਟੀ ਜਿਹੀ ਪੈ ਗਈ ਗੱਡੀ ਤੇ, ਤਾਂ ਕਰਕੇ ਰੰਗ ਰੁੰਗ ਪੂਰਾ ਫੁੱਲ, ਪੂਰਾ ਵਧੀਆ ਭੱਠੀ ਪੇਂਟ ਮਿਲੂਗਾ, ਭੱਠੀ ਪੇਂਟ ਹੈ ਸੰਦ।
ਠੀਕ ਠੀਕ ਭੱਠੀ ਪੇਂਟ। ਠੀਕ ਹੈ ਜੀ। ਜੇ ਬਾਈ ਨੇ ਕਿਸੇ ਨੇ ਮੰਨ ਕੇ ਚੱਲੋ ਆਪ ਵੀ ਕੋਈ ਤਿਆਰ ਕਰਵਾਉਣੀ ਵੀ ਕੋਈ ਨਵਾਂ ਸਿਸਟਮ ਲੱਗੇ?
ਜਦੋਂ ਮਰਜ਼ੀ ਬਾਈ ਜੀ, ਇੱਕ ਹਫ਼ਤੇ ਬਾਅਦ ਆਰਡਰ ਦਿਓ ਤੁਸੀਂ। ਦੇਖੋ ਬਾਈ ਹੋਰੀ ਫਿਰਦੇ ਆ, ਉਹ ਗਾਹਕ ਨੇ ਦੁਬਾਰੇ ਆਏ ਆ, ਅੱਜ ਸੰਦ ਲੈ ਕੇ ਵੀ ਜਾਣਗੇ ਤੇ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਬਲਵਿੰਦਰ।
ਹਾਂ ਠੀਕ ਹੈ, ਧੰਨਵਾਦ ਬਾਈ ਸਮਾਂ ਦੇਣ ਲਈ। ਠੀਕ ਠੀਕ ਹੈ ਜੀ।
ਠੀਕ ਹੈ ਬਾਈ ਜੀ। ਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।